ਕਾਂਗਰਸ 'ਚ ਆ, ਮੈਂ ਫੇਰ ਵੀ ਕਹਿ ਰਿਹਾ ਵੀ ਅਕਾਲੀ ਦਲ ਪੰਜਾਬ ਦੀ ਗੱਲ ਕਰਨ ਵਾਲਾ। ਹੋ ਸਕਦਾ ਅਸੀਂ ਕਿਸੇ ਪਲੇਟਫਾਰਮ ਤੇ ਜਾ ਕੇ ਕੋਈ ਆਪਣੀ ਆਵਾਜ਼ ਨੂੰ ਕਿਸੇ ਕਰਕੇ ਕੋਈ ਥੋੜਾ ਹਲਕਾ ਕਰ ਜਾਈਏ।
ਜੀ।
ਅਕਾਲੀ ਦਲ ਨੇ ਨਹੀਂ ਸੀ ਕੀਤੀ। ਅਕਾਲੀ ਦਲ ਆਪਣੇ ਖੜਾ ਪੈਰਾਂ ਤੇ ਖੜਾ ਹੋਏਗਾ, ਅੰਮ੍ਰਿਤਪਾਲ ਆਊਗਾ, ਫਿਰ ਪੰਜ ਚਾਰ ਸਾਲ ਲੋਕ amritpal ਦੇ ਅਕਾਲੀ ਦਲ ਦਾ ਸੱਤਾ ਦੇ ਵਿੱਚ ਆਉਣ ਤੋਂ ਬਾਅਦ, ਤਾਕਤ 'ਚ ਆਉਣ ਤੋਂ ਬਾਅਦ, ਨਜ਼ਾਰਾ ਦੇਖਣ ਤੋਂ ਬਾਅਦ, ਅਲਟੀਮੇਟਲੀ ਕੰਪੈਰੀਜ਼ਨ ਵਿਦ ਟਕਸਾਲੀ ਲੀਡਰ ਅਕਾਲੀ ਦਲ ਦੇ, ਫਿਰ ਕਹਿਣਗੇ ਨਹੀਂ ਯਾਰ ਇਹ ਸ਼ਾਸਕ ਚੰਗੇ, ਇਹਨਾਂ ਨੂੰ ਦੁਬਾਰਾ ਲੈ ਕੇ ਆਓ।
ਇੱਕ ਟਿੱਪਣੀ ਹੋਰ ਕਰ ਦਿਓ, ਬੇਸ਼ੱਕ ਤੁਹਾਡੀ ਪਾਰਟੀ ਕਾਂਗਰਸ ਹੈ, ਕਿਹਾ ਜਾ ਰਿਹਾ ਹੈ ਕਿ ਮਾਈਨਸ ਸੁਖਬੀਰ ਅਕਾਲੀ ਦਲ ਹੋਣਾ ਚਾਹੀਦਾ, ਕੁਝ ਲੋਕ ਕਹਿ ਰਹੇ ਆ।
ਮਾਈਨਸ ਸੁਖਬੀਰ ਕਿਹਨੂੰ ਲੈ ਕੇ ਆਉਂਗੇ ਯਾਰ?
ਹੂੰ।
ਮੇਰੀ ਇੱਕ ਬੜੇ ਸੀਨੀਅਰ ਜਰਨਲਿਸਟ, ਮੈਂ ਜਿਨ੍ਹਾਂ ਦਾ ਆਪਣੇ ਬਾਪ ਸਮਾਨ ਸਤਿਕਾਰ ਕਰਦਾ, ਮੇਰੀ ਇੱਕ ਦਿਨ ਇਸ ਵਿਸ਼ੇ ਦੇ ਉੱਤੇ ਉਹਨਾਂ ਨਾਲ ਚਰਚਾ ਹੋਈ। ਮੈਂ ਯਾਰ ਕਿਹਨੂੰ ਬਾਜੀ ਲੈ ਕੇ ਆਉਣਗੇ ਇਹ? A B C D E F G H Z ਤੱਕ ਗਿਣ ਲਓ ਬਿਨਾਂ ਸੁਖਬੀਰ ਤੋਂ। ਜਿੰਨਾ ਸੁਖਬੀਰ ਅਕਾਲੀ ਦਲ ਨੂੰ ਤੋਰੀ ਫਿਰਦੇ, ਕਿਸੇ ਕੋਲ ਇੰਨਾ ਵੀ ਨਹੀਂ ਤੁਰਨਾ।
ਹੂੰ।
ਜਿੰਨਾ ਕੋ ਲਈ ਫਿਰਦੇ ਆ ਨਾ ਅਕਾਲੀ ਦਲ ਨੂੰ, ਜਿੰਨੇ ਕੁ ਐਫਰਟ ਉਹ ਕਰਦੇ ਆ, ਮੈਂ ਅਕਾਲੀ ਦਲ 'ਚ ਰਿਹਾ, ਕਿਸੇ ਕੋਲੋਂ ਓਨੇ ਐਫਰਟ ਵੀ ਨਹੀਂ ਹੋ ਸਕਣੇ। ਇਹ ਜਿਹੜੀ ਮੈਂ ਪਹਿਲਾਂ ਗੱਲ ਕਹੀ ਆ ਨਾ ਵੀ ਅਕਾਲੀ ਦਲ ਤਾਂ ਨਵਾਂ ਆਊਗਾ, ਇਹ ਸਾਰੀ ਲੀਡਰਸ਼ਿਪ ਘਰਾਂ 'ਚ ਜਾਊਗੀ, ਉਹ ਪੰਜ ਚਾਰ ਸਾਲ ਤਾਕਤ ਦੇ ਵਿੱਚ ਆਉਣ ਤੋਂ ਬਾਅਦ ਲੋਕ ਫੇਰ ਦੁਬਾਰਾ ਇਹਨਾਂ ਨੂੰ ਘਰਾਂ 'ਚੋਂ ਵਾਪਸ ਲੈ ਕੇ ਆਉਣਗੇ।
ਅਕਾਲੀ ਦਲ ਦੀ ਇਸ ਹਾਲਤ ਪਿੱਛੇ ਤੁਹਾਨੂੰ ਬੀਜੇਪੀ ਦੀ ਕੋਈ ਸਾਜ਼ਿਸ਼ ਲੱਗਦੀ ਹੈ?
ਹੰਡਰਡ ਵਨ ਪਰਸੈਂਟ ਹੈਗੀ ਆ, ਹਾਂ, ਕਿਉਂ ਨਹੀਂ ਹੈਗੀ? ਉਹ ਤਰ੍ਹਾਂ ਤਰ੍ਹਾਂ ਦੇ ਐਕਸਪੈਰੀਮੈਂਟਲ ਲੈਂਡ ਬਣਾ ਲਈ ਉਹਨਾਂ ਨੇ ਪੰਜਾਬ। ਇਹ ਤਜਰਬਿਆਂ ਦੀ ਧਰਤੀ ਨਹੀਂ ਹੈਗੀ। ਬਾਈ ਪੱਚੀ ਸਾਲ ਪੰਜਾਬੀ ਭੱਠੀ 'ਚ ਤਪਦੇ ਰਹੇ ਆ, ਤਸ਼ੱਦਦ ਦੀ ਭੱਠੀ ਦੇ ਵਿੱਚ, ਬੁਰਸ਼ਾਗਰਦੀ ਦੀ ਭੱਠੀ ਦੇ ਵਿੱਚ, ਲੁੱਟਾਂ ਖੋਹਾਂ ਕਰਨ ਵਾਲਿਆਂ ਦੀ ਭੱਠੀ ਦੇ ਵਿੱਚ। ਮਸੀਂ ਤਾਂ ਸ਼ਾਂਤੀ ਹੈ। ਇਹ ਐਕਸਪੈਰੀਮੈਂਟ ਫੇਰ ਪੰਜਾਬ ਤੇ ਹੋ ਰਿਹਾ ਦੁਬਾਰਾ, ਕਰਦੀ ਹੈ ਬੀਜੇਪੀ ਐਕਸਪੈਰੀਮੈਂਟ।
ਬਿਲਕੁਲ ਠੀਕ।
ਪਰ ਇਹ ਅਫਸੋਸ ਹੈ ਕਿ ਪੰਜਾਬ ਬਾਰਡਰ ਸਟੇਟ ਆ, ਇਹ ਦੇਸ਼ ਦੇ ਰਖਵਾਲਿਆਂ ਦੀ ਧਰਤੀ ਹੈਗੀ ਆ, ਇੱਥੇ ਐਕਸਪੈਰੀਮੈਂਟ ਕਰਨੇ ਘਾਤਕ ਸਿੱਧ ਹੋਣਗੇ।
ਹੂੰ।
ਡੱਲੇਵਾਲ ਸਾਹਿਬ ਅੱਜ ਮਰਨ ਵਰਤ ਤੇ ਬੈਠੇ ਆ।
ਜੀ।
ਕੱਲੀ ਐਮਐਸਪੀ ਨਾਲ ਨਾ ਤੋਲੋ ਗੱਲ ਨੂੰ ਤੁਸੀਂ।
ਹੂੰ।
ਤੁਸੀਂ ਇਹਦਾ ਅਗਲਾ ਪੱਖ ਦੇਖੋ। ਡੱਲੇਵਾਲ ਸਾਹਿਬ ਫਰਜ਼ ਕਰ ਲਓ, ਰੱਬ ਨਾ ਕਰੇ ਉਹ ਨਹੀਂ ਰਹਿੰਦੇ ਮਰਨ ਵਰਤ ਦੌਰਾਨ, ਤਾਂ ਪੰਜਾਬ ਦੇ ਹਾਲਾਤ ਕਿੱਧਰ ਜਾਣਗੇ?
ਹੂੰ। ਬਿਲਕੁਲ ਅਨਸਟੇਬਲ ਹੋਏਗਾ।
ਸੋ ਯਾਰ ਕੱਲਾ ਐਮਐਸਪੀ ਨਾਲ ਤੁਸੀਂ ਜੋੜ ਕੇ ਦੇਖੋ, ਤੁਸੀਂ ਗੱਲ ਹੀ ਨਾ ਕਰੋ ਜਾ ਕੇ, ਗਲਤ ਗੱਲ ਹੈਗੀ ਹੈ।
ਹੂੰ।
ਇਹ ਤਜਰਬੇ।
ਬਿਲਕੁਲ ਠੀਕ ਹੈ ਤੁਹਾਡੀ।